ਆਓ ਹੁਣ ਗੱਲ ਕਰਦੇ ਹਾਂ ਮੇਰੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਜਿਸ ਵਕਤ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਹੋਈ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਦੀ ਧਰਤੀ ਤੇ ਸੁਸ਼ੋਭਿਤ ਸਨ। ਉਸ ਵਕਤ ਸ਼ਹੀਦੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖਾਂ ਨੂੰ ਜੰਗੀ ਕਰਤੱਵ ਸਿਖਾਉਣੇ ਸ਼ੁਰੂ ਕੀਤੇ, ਘੋੜਸਵਾਰੀ ਸਿਖਾਉਣੀ ਸ਼ੁਰੂ ਕੀਤੀ, ਨਗਾੜੇ ਦੇ ਉੱਤੇ ਚੋਟਾਂ ਮਾਰਨੀਆਂ ਸਿਖਾਈਆਂ, ਜਿਸ ਵਕਤ ਸ਼ਿਕਾਰ ਖੇਡਣਾ ਸਿਖਾਇਆ। ਜਿਸ ਵਕਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਦੀਆਂ ਪਹਾੜੀਆਂ ਦੇ ਵਿੱਚ ਸਿੱਖਾਂ ਨੂੰ ਜੰਗੀ ਕਰਤੱਵ ਸਿਖਾ ਰਹੇ ਸਨ, ਤਾਂ ਨਗਾਰਿਆਂ ਦੇ ਉੱਤੇ ਚੋਟਾਂ ਮਾਰ ਰਹੇ ਸਨ, ਬਹੁਤ ਪ੍ਰਸੰਨ ਹੋ ਰਹੇ ਸਨ ਮੇਰੇ ਕਲਗੀਧਰ ਦਸ਼ਮੇਸ਼ ਪਿਤਾ। ਤਾਂ ਉਸ ਵਕਤ ਲਾਗੇ ਦੀ ਰਿਆਸਤ ਬਿਲਾਸਪੁਰ ਦਾ ਰਾਜਾ, ਜੋ ਕਿ ਭੀਮ ਚੰਦ ਕਹਿਲੂਰੀਆ, ਇਹ ਸਾਰਾ ਕੁਝ ਜਦੋਂ ਉਸ ਨੂੰ ਪਤਾ ਲੱਗਾ ਕਿ ਇੱਕ ਕੋਈ ਸਾਧ ਜਿਹੜਾ ਹੈ ਉਹ ਨਗਾਰਿਆਂ ਦੇ ਚੋਟਾਂ ਲਗਾ ਰਿਹਾ ਹੈ, ਘੋੜਸਵਾਰੀ ਕਰ ਰਿਹਾ ਹੈ, ਤਾਂ ਉਸਨੇ ਆਪਣੇ ਵਜ਼ੀਰਾਂ ਨੂੰ ਸੱਦ ਕੇ ਪੁੱਛਿਆ ਕਿ ਇਹ ਕੌਣ ਹੈ ਜੋ ਨਗਾਰਿਆਂ ਦੇ ਉੱਤੇ ਚੋਟਾਂ ਲਗਾ ਰਿਹਾ ਹੈ? ਕਿਉਂਕਿ ਉਸ ਵਕਤ ਔਰੰਗਜ਼ੇਬ ਬਾਦਸ਼ਾਹ ਨੇ ਮੰਦਰਾਂ ਦੇ ਵਿੱਚ ਟੱਲ ਖੜਕਾਉਣੇ ਬੰਦ ਕਰ ਦਿੱਤੇ ਸਨ, ਢੋਲਕੀਆਂ ਜਿਹੜੀਆਂ ਵਜਾਉਣੀਆਂ ਬੰਦ ਕਰ ਦਿੱਤੀਆਂ ਸਨ ਕਿ ਕੋਈ ਵੀ ਢੋਲਕੀ ਨਹੀਂ ਵਜਾ ਸਕਦਾ, ਕੋਈ ਟੱਲ ਨਹੀਂ ਖੜਕਾ ਸਕਦਾ। ਇਹ ਹੁਕਮ ਜਿਹੜਾ ਉਹ ਜਾਰੀ ਕੀਤਾ ਸੀ। ਮੁਗਲਾਂ ਤੋਂ ਇਲਾਵਾ ਕੋਈ ਸ਼ਿਕਾਰ ਨਹੀਂ ਖੇਡ ਸਕਦਾ, ਕੋਈ ਘੋੜਸਵਾਰੀ ਨਹੀਂ ਕਰ ਸਕਦਾ। ਪਰ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਘੋੜਸਵਾਰੀ ਵੀ ਸਿਖਾਉਂਦੇ ਨੇ ਸਿੱਖਾਂ ਨੂੰ, ਸ਼ਿਕਾਰ ਖੇਡਣਾ ਵੀ ਸਿਖਾਉਂਦੇ ਹਨ। ਤਾਂ ਉਹ ਆਪਣੇ ਵਜ਼ੀਰਾਂ ਨੂੰ ਸੱਦ ਕੇ ਕਹਿੰਦਾ ਕਿ ਪਤਾ ਕਰੋ ਇਹ ਕੌਣ ਹੈ। ਤਾਂ ਉਸਦਾ ਵਜ਼ੀਰ ਸੀ ਇੱਕ ਪਰਮਾਨੰਦ, ਜੋ ਕਿ ਗੁਰੂ ਘਰ ਦਾ ਸ਼ਰਧਾਲੂ ਸੀ, ਪੂਰੀ ਤਰ੍ਹਾਂ ਦਾ ਨਹੀਂ, ਪਰ ਉਸਦੇ ਮਨ ਦੇ ਵਿੱਚ ਸਤਿਕਾਰ ਸੀ ਗੁਰੂ ਘਰ ਦੇ ਲਈ। ਉਹ ਕਹਿਣ ਲੱਗਾ ਕਿ ਮਹਾਰਾਜ, ਇਹ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਪੋਤਰੇ ਹਨ, ਜਿਨ੍ਹਾਂ ਨੇ ਤੁਹਾਡੇ ਬਾਬੇ ਨੂੰ ਕਿਲ੍ਹੇ ਦੇ ਵਿੱਚੋਂ ਰਿਹਾ ਕਰਾਇਆ ਸੀ ਤੇ ਨਾਲ ਬਵੰਜਾ ਰਾਜਿਆਂ ਨੂੰ ਰਿਹਾ ਕਰਾਇਆ ਸੀ। ਇਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੁਪੁੱਤਰ ਹਨ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਦੇ ਲਈ ਦਿੱਲੀ ਚਾਂਦਨੀ ਚੌਕ ਦੇ ਵਿੱਚ ਆਪਣਾ ਸੀਸ ਕਟਵਾ ਦਿੱਤਾ। ਇਹ ਉਹ ਗੁਰੂ ਹਨ ਜੋ ਸਿੱਖਾਂ ਨੂੰ ਸ਼ਸਤਰ ਵਿੱਦਿਆ ਸਿਖਾ ਰਹੇ ਨੇ, ਘੋੜਸਵਾਰੀ ਸਿਖਾ ਰਹੇ ਹਨ। ਤਾਂ ਭੀਮ ਚੰਦ ਕਲੂਰੀਏ ਨੇ ਆਪਣੇ ਮੰਤਰੀ ਨੂੰ ਕਿਹਾ ਕਿ ਜਾਓ, ਅਸੀਂ ਗੁਰੂ ਨੂੰ ਮਿਲਣਾ ਚਾਹੁੰਦੇ ਹਾਂ, ਗੁਰੂ ਦੇ ਕੋਲੋਂ ਪਤਾ ਕਰੋ ਜਾ ਕਰਕੇ, ਗੁਰੂ ਦੇ ਪਾਸੋਂ ਸਮਾਂ ਪ੍ਰਾਪਤ ਕਰੋ, ਅਸੀਂ ਗੁਰੂ ਦੇ ਦਰਸ਼ਨ ਕਰਨ ਜਾਵਾਂਗੇ। ਤਾਂ ਮੰਤਰੀ ਗੁਰੂ ਦਰਬਾਰ ਵਿੱਚ ਪੇਸ਼ ਹੋਇਆ ਹੈ ਤੇ ਗੁਰੂ ਸਾਹਿਬ ਨੂੰ ਨਤਮਸਤਕ ਹੋ ਕਰਕੇ ਕਹਿੰਦਾ ਹੈ ਕਿ ਬਾਦਸ਼ਾਹ ਭੀਮ ਭੀਮ ਚੰਦ ਜਿਹੜਾ ਹੈ ਤੁਹਾਨੂੰ ਮਿਲਣਾ ਚਾਹੁੰਦਾ ਹੈ। ਗੁਰੂ ਸਾਹਿਬ ਬਹੁਤ ਰੁੱਠੇ ਸਨ, ਕਹਿੰਦੇ ਕਿ ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਆਉਣ ਲਈ ਕਿਸੇ ਨੂੰ ਆਗਿਆ ਨਹੀਂ ਲੈਣੀ ਪੈਂਦੀ, ਜਿਹੜਾ ਮਰਜ਼ੀ ਆ ਕਰਕੇ ਇੱਥੇ ਆ ਕੇ ਦਰਸ਼ਨ ਕਰ ਸਕਦਾ ਹੈ, ਕਿਸੇ ਨੂੰ ਆਗਿਆ ਲੈਣ ਦੀ ਲੋੜ ਨਹੀਂ, ਹਰ ਵਕਤ ਚੌਵੀ ਘੰਟੇ ਦਰਵਾਜ਼ੇ ਖੁੱਲੇ ਹਨ। ਤਾਂ ਮੰਤਰੀ ਆਗਿਆ ਲੈ ਕੇ ਗੁਰੂ ਸਾਹਿਬ ਪਾਸੋਂ ਭੀਮ ਚੰਦ ਦੇ ਕੋਲ ਆ ਕੇ ਕਹਿੰਦਾ ਕਿ ਗੁਰੂ ਸਾਹਿਬ ਤਾਂ ਬਹੁਤ ਨਿਮਰਤਾ ਦੇ ਨਾਲ ਬੋਲੇ ਕਿ ਜਿਹੜਾ ਮਰਜ਼ੀ ਆ ਸਕਦਾ, ਇਸ ਘਰ ਦੇ ਵਿੱਚ ਕਿਸੇ ਨੂੰ ਕੋਈ ਨਾ ਨਹੀਂ। ਤਾਂ ਭੀਮ ਚੰਦ ਦੇ ਮਨ ਦੇ ਵਿੱਚ ਇਹ ਹੰਕਾਰ ਆ ਗਿਆ ਕਿ ਸ਼ਾਇਦ ਗੁਰੂ ਮੇਰੇ ਕੋਲੋਂ ਡਰ ਗਿਆ ਹੈ, ਕਿਉਂਕਿ ਗੁਰੂ ਸਾਹਿਬ ਦੀ ਉਸ ਵਕਤ ਉਮਰ ਜਿਹੜੀ ਸੀ ਅਠਾਰਾਂ ਉੱਨੀ ਸਾਲ ਦੀ ਉਮਰ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਤਾਂ ਭੀਮ ਚੰਦ ਕਹਿੰਦਾ ਕਿ ਸ਼ਾਇਦ ਮੇਰੇ ਕੋਲੋਂ ਗੁਰੂ ਡਰ ਗਿਆ ਹੈ, ਅਜੇ ਗੁਰੂ ਕੱਲ੍ਹ ਦਾ ਬੱਚਾ ਹੈ। ਤਾਂ ਭੀਮ ਚੰਦ ਰਾਜਾ ਤਿਆਰ ਹੁੰਦਾ ਹੈ, ਮੱਥੇ ਦੇ ਉੱਤੇ ਹੀਰਿਆਂ ਜੜੀ ਕਲਗੀ ਸਜਾਉਂਦਾ ਹੈ, ਸ਼ਾਹੀ ਪੋਸ਼ਾਕ ਪਾਉਂਦਾ ਹੈ ਤੇ ਸਵਾਰ ਹੋ ਕੇ ਘੋੜੇ ਦੇ ਉੱਤੇ ਗੁਰੂ ਦਰਬਾਰ ਵਿੱਚ ਪੇਸ਼ ਹੁੰਦਾ ਹੈ। ਤੇ ਨਾਲ ਹੀ ਮਨ ਦੇ ਵਿੱਚ ਸੋਚਦਾ ਜਾਂਦਾ ਹੈ ਕਿ ਮੈਂ ਗੁਰੂ ਨੂੰ ਮੱਥਾ ਨਹੀਂ ਟੇਕਾਂਗਾ, ਮੈਂ ਗੁਰੂ ਦੇ ਅੱਗੇ ਨਹੀਂ ਝੁਕਾਂਗਾ। ਤਾਂ ਜਦੋਂ ਉਹ ਦਰਬਾਰ ਦੇ ਵਿੱਚ ਪਹੁੰਚਿਆ ਤੇ ਗੁਰੂ ਘਰ ਦੀ ਸ਼ਾਨ ਦੇਖ ਕੇ ਗੁਰੂ ਸਾਹਿਬ ਦੇ ਸੀਸ ਦੇ ਉੱਤੇ ਉਸ ਵਕਤ ਪਸ਼ਮੀਨੇ ਦੀ ਚਾਨਣੀ, ਜੋ ਕਿ ਲਾਹੌਰ ਦੀ ਸੰਗਤ ਵੱਲੋਂ ਦਿੱਤੀ ਗਈ ਸੀ, ਢਾਈ ਲੱਖ ਰੁਪਏ ਦੀ ਬਣੀ ਹੋਈ ਪਸ਼ਮੀਨੇ ਦੀ ਚਾਨਣੀ, ਬਰਸਾਤੀ ਹਾਥੀ, ਪੰਜ ਕਲਾ ਸ਼ਸਤਰ, ਗੁਰੂ ਘਰ ਦੀਆਂ ਟੌਰਾਂ ਦੇਖ ਕੇ ਭੀਮ ਚੰਦ ਰਾਜਾ ਜਿਹੜਾ ਜਿਸ ਤਰ੍ਹਾਂ ਗੁਰੂ ਸਾਹਿਬ ਦੇ ਸਾਹਮਣੇ ਝੁਕਿਆ ਹੈ, ਇਹ ਆਖਰੀ ਛੰਦ ਦੇ ਵਿੱਚ ਮੇਰੇ ਜਥੇ ਪਾਸੋਂ ਇਉਂ ਸਰਵਣ ਕਰੋ ਜੀ।
ਗਲ ਚੋਲਾ ਰੇਸ਼ਮ ਪਾ ਬਦੀ ਦਸਤਾਰ, ਜੁੱਤੀ ਢਿੱਲੇਦਾਰ, ਬਣਾਉਂਦਾ ਟਾਰ, ਦੱਸਣ ਲਈ ਜ਼ੋਰ ਗੜੇ ਕਈ ਗੜਤਾ ਗੁਰੂ ਘਰ ਜਾਣਾ। ਲਾ ਕਲਗੀ ਹੀਰਿਆਂ ਦੀ ਪਹਿਨ ਕੇ ਮਾਲਾ, ਕਰਨ ਵਿਖਾਵਾ, ਦੱਸਣ ਲਈ ਸ਼ਾਨ ਮਤਾ ਅਭਿਮਾਨ, ਜੜੇ ਕਈ ਜੜਤਾ ਰੋਬ ਵਿਖਾਉਣਾ।
ਉਹ ਫਿਰ ਸ਼ਾਨ ਮੇਰੀ ਤੱਕ ਕੇ ਗੁਰੂ ਖੁਦ ਢਹਿ ਕੇ ਚਰਨੀ ਪੈ ਕੇ ਮਨੂਗਾਰ ਕਰੂ ਸਤਕਾਰ ਸੋਚ ਗਲਤਾਰ ਗੁਰੂ ਦਰ ਭੁੱਕ ਗਿਆ। ਤੱਕ ਚੜਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਗਾਣਾ, ਸੋਚਾਂ ਚ ਵਹਿ ਗਿਆ ਮਾਨ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਗਲ ਚੋਲਾ ਰੇਸ਼ਮ ਪਾ ਬਦੀ ਦਸਤਾਰ, ਜੁੱਤੀ ਢਿੱਲੇਦਾਰ, ਬਣਾਉਂਦਾ ਟਾਰ, ਦੱਸਣ ਲਈ ਜ਼ੋਰ ਗੜੇ ਕਈ ਗੜਤਾ ਗੁਰੂ ਘਰ ਜਾਣਾ। ਲਾ ਕਲਗੀ ਹੀਰਿਆਂ ਦੀ ਪਹਿਨ ਕੇ ਮਾਲਾ, ਕਰਨ ਵਿਖਾਵਾ, ਦੱਸਣ ਲਈ ਸ਼ਾਨ ਮਤਾ ਅਭਿਮਾਨ, ਜੜੇ ਕਈ ਜੜਤਾ ਰੋਬ ਵਿਖਾਉਣਾ।
ਉਹ ਫਿਰ ਸ਼ਾਨ ਮੇਰੀ ਤੱਕ ਕੇ ਗੁਰੂ ਖੁਦ ਢਹਿ ਕੇ ਚਰਨੀ ਪੈ ਕੇ ਮਨੂਗਾਰ ਕਰੂ ਸਤਕਾਰ ਸੋਚ ਗਲਤਾਰ ਗੁਰੂ ਦਰ ਭੁੱਕ ਗਿਆ। ਤੱਕ ਚੜਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਗਾਣਾ, ਸੋਚਾਂ ਵਿੱਚ ਵਹਿ ਗਿਆ ਮਾਨ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਫੱਫੜ ਪਏ ਆਸਣ ਤੇ ਗੁਰੂ ਦਸ਼ਮੇਸ਼, ਫੱਫੜ ਪਏ ਆਸਣ ਤੇ ਗੁਰੂ ਦਸ਼ਮੇਸ਼, ਸ਼ਾਹੀ ਦਰਵੇਸ਼ ਮੱਥੇ ਤੇ ਢਲਕ ਨਿਰਾਲੀ ਝਲਕ ਤੇਜ ਜੋ ਭਾਣ ਮਾਰਦਾ ਚਮਕਾ। ਸਿਰ ਕਲਗੀ ਸੋਹਦੀ ਪਈ ਹੀਰਿਆਂ ਜੜੀ ਮੋਤੀਆਂ ਮਣੀ ਨਾਰਾ ਮੈਂ ਮਸਤੀਆਂ ਖੰਮੀ ਹਸਤੀ ਸੋਹਣ ਸੁਲਤਾਨ ਮਾਰਦੇ ਦਬਕਾ।
ਉਹ ਚੰਨ ਪਰਿਵਾਰ ਵਿੱਚੋਂ ਨਿਰਾਲੀ ਸ਼ਾਨ ਪਿਆਰ ਦੀ ਖਾਨ, ਹੰਕਾਰ ਦਾ ਕਿਲਾ ਹੋ ਗਿਆ ਢਿੱਲਾ ਤੇ ਆਕੜ ਖਾਨ ਸਿੱਧਾ ਹੋ ਮੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਖਾਣਾ, ਸੋਚਾਂ ਵਿੱਚ ਬਹਿ ਗਿਆ ਮਾਨ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਇੱਕ ਚੜ੍ਹਤ ਚਾਨਣੀ ਦੀ ਪਸ਼ਮ ਦੀਆਂ ਧਾਰਾਂ ਸੋਨੇ ਦੀਆਂ ਤਾਰਾਂ ਵੇਲਾ ਕਈ ਉੜੀਆਂ ਕਲਾ ਦੀਆਂ ਕੁੜੀਆਂ ਲੀਕੇ ਨਕਸ਼ੀਆਂ ਗਲ ਚ ਕਰਾ ਗਈ। ਚੰਦਨ ਦੀ ਚੌਕੀ ਚੋਂ ਪੁਤਲੀਆਂ ਨੱਚਣ ਦਿਲਾਂ ਨੂੰ ਜਜਨ ਕਰਦੀਆਂ ਕੇਲਾ ਜਬਹੀ ਖੇਲਾ ਕਲਾ ਦਾ ਲਕਸ਼ ਬਬਰ ਬਨ ਸੈਦ।
ਉਹ ਪੰਜ ਕਲਾ ਦੇ ਸ਼ਖਸ ਦੀਆਂ ਐਸੀਆਂ ਚਾਲਾਂ ਦਸਨ ਕਮਾਲਾਂ, ਪੰਜ ਹਥਿਆਰ ਕੜੇ ਪਰਿਵਾਰ ਹੈ ਕਿਰਤਮਾਨ ਦਿਲਾਂ ਵਿੱਚ ਠੋਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਖਾਣਾ, ਸੋਚਾਂ ਵਿੱਚ ਬਹਿ ਗਿਆ ਮਾਨ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਖੱਬੇ ਪਾਸੇ ਸੀ ਗੁਰਾਂ ਕੇ ਸੰਤ ਨਾਮ ਚੰਦ ਵਰਤ ਚੋਲੇ ਕਰ ਖੁੱਲੇ ਨੂਰ ਪਿਆ ਡੁੱਲੇ, ਨਾਮ ਰਸ ਫੁੱਟੇ ਪਦਮ ਹੋ ਜੁੜ ਗਏ। ਸਿਰ ਗੋਲ ਦਮਾਲੇ ਸੀ ਚਿੱਟੇ ਵਿੱਚ ਰੰਗ ਦੇ ਸ਼ਾਂਤੀ ਮੰਗਦੇ ਜਿਵੇਂ ਸ਼ੁਭਰਮਾ ਕਰੇ ਪਰਕਰਮਾ ਭਵਰ ਬਣ ਫੁੱਟੇ ਪਿਆਰ ਵਿੱਚ ਰੁੜ ਗਏ।
ਮਨਪੁਰੀ ਦੇ ਜੀ ਤੇਰ ਤੇ ਆ ਗਏ ਸੀਸ ਝੁਕਾ ਕੇ ਪੰਜ ਸੁਖਮਣੀਆਂ ਪਿਆਰ ਦੀਆਂ ਕਲੀਆਂ, ਕੰਨ ਵਰਸੋਣ ਹਨੇਰਾ ਮੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਖਾਣਾ, ਸੋਚਾਂ ਵਿੱਚ ਬਹਿ ਗਿਆ ਮਾਨ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਜਦ ਸੱਚੇ ਚਾਤ ਭਈ ਜੋੜੇ ਜਰਨੈਲ ਕਰਨ ਪੈ ਕਹਿਰ ਦੱਸਣਗੇ ਚੱਕਰ ਲੈਣਗੇ ਟੱਕਰ ਤੀਰਾਂ ਦੇ ਪੱਠੇ ਮਲਣਗੇ ਅੜੀਆਂ। ਮੋਢਿਆਂ ਤੇ ਢਾਲਾਂ ਸੀ ਸੱਜਣ ਪੈ ਲਾੜਤ ਕੋਈ ਹਾਰੇ, ਨਿਰਾਲੀ ਕਿਸਮ ਫਲਾਦੀ ਜਿਸਮ ਭਖਣ ਪੈ ਕਤੇ ਲਾਲੀਆਂ ਝੜੀਆਂ।
ਉਹ ਕਹਿੰਦੇ ਉਹ ਕਲਗੀਆਂ ਦਾ ਖੜੇ ਮਸ਼ਹਿਰੇ ਨੇਤਰ ਗਹਿਰੇ ਵੀਰ ਰਸਵਾਨ ਬਣ ਸਰਦਾਰ ਫੱਬਣ ਬਲਵਾਨ ਸ਼ਾਨ ਤੱਕ ਸੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਖਾਣਾ, ਸੋਚਾਂ ਵਿੱਚ ਬਹਿ ਗਿਆ ਮਾਨ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਹਾਥੀ ਬਰਸਾਤੀ ਦੇ ਸੁੰਡ ਤੋਂ ਲੈ ਕੇ ਪੂਛ ਤੱਕ ਜਾ ਕੇ ਚਿੱਟੀ ਦੁੱਧ ਧਾਰੀ ਸੁੰਦਰਤਾ ਨਿਆਰੀ, ਪੂਰੇ ਰੰਗ ਤੇ ਦਿਲਾਂ ਨੂੰ ਭਾਵੇ। ਹੋ।
ਕੁਦਰਤ ਮੌਤ ਗਈ ਬਣਾ ਕੇ ਟੌਰ ਕਰੇ ਪਿਆ ਚੋਰ ਅੰਗ ਅੰਗ ਤੇ ਰਾਜਾ ਸ਼ਰਮਾਵੇ।
ਉਹ ਦਰਦ ਵਿੱਚ ਮਾਰ ਦੀ ਤੀਰ ਚੁੱਕ ਲਿਆਉਂਦਾ, ਚੰਨ ਧਵਾਉਂਦਾ, ਕਰੇ ਪਿਆ ਖੇਲ ਅਨੋਖਾ ਮੇਲ ਪੁੱਟੀ ਹੈਰਾਨ ਢੋਲ ਕਿਵੇਂ ਢੁੱਕ ਗਿਆ। ਤੱਕ ਜੱਟ ਗੁਰਾਂ ਦੀ ਨੂੰ ਭੀਮ ਚੰਦ ਰਾਣਾ, ਨੀਂਦ ਦਾ ਖਾਣਾ, ਸੋਚਾਂ ਵਿੱਚ ਵਹਿ ਗਿਆ ਮਾਨ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁੱਕ ਗਿਆ।
ਸ਼ਕਤੀ ਤੇ ਸ਼ਕਤੀ ਦੇ ਸੋਮੇ ਵਗਣ ਪਿਆਰੇ ਲੱਗਣ, ਦੇਖ ਤੇ ਦੇਖ ਚਲੇ ਜੋ ਵੇਖ ਗੁਰੂ ਦਰਬਾਰ ਸੋਭਾ ਪਿਆ ਪਾਵੇ। ਅੱਖੀਆਂ ਚੁੰਧਿਆ ਗਈਆਂ, ਸ਼ੁੱਧਤਾ ਭੁੱਲ ਗਈ, ਮਿੱਟੀ ਵਿੱਚ ਰੁਲ ਗਈ, ਅਣਖ ਤੇ ਆਣ ਹੋਇਆ ਪਰੇਸ਼ਾਨ, ਖਾਬ ਦਾ ਖਾਬ ਪੇਸ਼ ਨਾ ਜਾਵੇ।
ਉਹ ਗੁਰਮੁਖ ਗੁਰ ਹੁਕਮ ਦੇ ਸੂਰਮੇ ਲੱਖਾਂ ਵਿਛਾਉਂਦੇ, ਅੱਖਾਂ ਭਾਵ ਦੇ ਮਾਨ ਖੜੇ ਮੁਸਕਾਨ ਹੋਣ ਕੁਰਬਾਨ, ਜ਼ੁਲਮ ਤੱਕ ਰੁਕ ਗਿਆ। ਤੱਕ ਜੱਟ ਗੁਰਾਂ ਦੀ ਨੂੰ ਭੀਮ ਚੰਦ ਰਾਣਾ, ਨੀਂਦ ਦਾ ਖਾਣਾ, ਸੋਚਾਂ ਵਿੱਚ ਵਹਿ ਗਿਆ ਮਾਨ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁੱਕ ਗਿਆ।
ਜਿਹੜਾ ਕਹਿੰਦਾ ਸੀ ਕਿ ਮੈਂ ਗੁਰੂ ਨੂੰ ਨਹੀਂ ਝੁਕੂੰਗਾ, ਗੁਰੂ ਕੱਲ੍ਹ ਦਾ ਬੱਚਾ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਐਸਾ ਝੁਕਿਆ ਕਿ ਕਿੰਨਾ ਚਿਰ ਸਿਰ ਤਾਂ ਹੀ ਨਹੀਂ ਚੱਕ ਸਕਿਆ। ਗੁਰੂ ਸਾਹਿਬ ਜੀ ਕਹਿੰਦੇ, ਰਾਜਾ ਸਾਹਿਬ ਉੱਠੋ, ਉੱਠੋ। ਕਹਿੰਦਾ ਨਹੀਂ, ਮੈਨੂੰ ਆਰਾਮ ਮਿਲ ਰਿਹਾ ਹੈ, ਮੈਨੂੰ ਆਰਾਮ ਕਰਨ ਦਿਓ। ਤਾਂ ਗੁਰੂ ਸਾਹਿਬ ਕਹਿੰਦੇ ਕਿ ਛਤਰੀ ਦਾ ਧਰਮ ਆਰਾਮ ਕਰਨਾ ਨਹੀਂ ਹੁੰਦਾ, ਸਗੋਂ ਜੰਗ ਕਰਨਾ ਹੁੰਦਾ ਹੈ, ਉੱਠੋ, ਆਰਾਮ ਨਾ ਕਰੋ। ਤਾਂ ਉੱਠ ਕੇ ਕਹਿੰਦਾ, ਗੁਰੂ ਸਾਹਿਬ ਮੈਨੂੰ ਹੁਣ ਆਗਿਆ ਬਖਸ਼ਿਸ਼ ਕਰੋ। ਭੀਮ ਚੰਦ ਗੁਰੂ ਸਾਹਿਬ ਕਹਿੰਦੇ ਕਿ ਇਸ ਦਰ ਦੇ ਉੱਤੋਂ ਨਾ ਕਿਸੇ ਨੂੰ ਜਾਣ ਲਈ ਕਿਹਾ ਜਾਂਦਾ ਤੇ ਨਾ ਆਉਣ ਲਈ ਕਿਹਾ ਜਾਂਦਾ, ਜੇ ਫਿਰ ਵੀ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਜੀ ਸਦਕੇ ਤੁਸੀਂ ਜਾ ਸਕਦੇ ਹੋ। ਗੁਰੂ ਘਰ ਦੀ ਸ਼ਾਨ ਤੱਕ ਕੇ ਐਸਾ ਹੰਕਾਰ ਵਿੱਚ ਆਇਆ ਜਿਹਦਾ ਹੰਕਾਰ ਟੁੱਟਿਆ ਹੀ ਨਹੀਂ। ਸੋ ਇਤਨੀ ਕੁ ਹਾਜ਼ਰੀ ਜਿਹੜੀ ਹੈ ਜਥੇ ਪਾਸੋਂ ਪ੍ਰਵਾਨ ਕਰੋ। ਅੱਖਰ ਦਾ ਵਾਧਾ ਘਾਟਾ ਭੁੱਲ ਚੁੱਕ ਮਾਫ ਕਰੋ। ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।